ਉਹਨਾਂ ਕਿਸਾਨ ਵੀਰਾਂ ਦੇ ਲਈ ਵੱਡੀ ਖੁਸ਼ਖਬਰੀ ਆ ਜਿਹੜੇ P R ਇੱਕ ਸੌ ਛੱਬੀ ਦੇ ਸ਼ੌਕੀਨ ਆ, P R ਇੱਕ ਸੌ ਛੱਬੀ ਪਹਿਲਾਂ ਤੋਂ ਲਗਾਉਂਦੇ ਆ ਰਹੇ ਆ, ਜਿਹੜੇ ਕਹਿੰਦੇ ਝੋਨਾ ਬਹੁਤ ਵਧੀਆ, ਪਰ ਪਿਛਲੇ ਸਾਲਾਂ ਦੇ ਵਿੱਚ ਠੇਡੇ ਪਏ ਆ, ਕਾਟ ਲੱਗੀ ਆ, ਤਾਂ ਜਾ ਕੇ P R ਇੱਕ ਸੌ ਛੱਬੀ ਝੋਨਾ ਸਾਡਾ ਤੋਲ ਲੱਗਿਆ। ਸੋ ਉਹਨਾਂ ਭਰਾਵਾਂ ਦੇ ਲਈ ਖੁਸ਼ਖਬਰੀ ਆ। ਠੇਡੇ ਕਿਉਂ ਪੈਂਦੇ ਸੀ? ਕਿਉਂਕਿ ਸ਼ੈਲਰ ਮਾਲਕ ਕਹਿੰਦੇ ਸੀ ਇਹਦੇ ਵਿੱਚ ਟੁੱਟ ਬਹੁਤ ਬਣਦੀ ਆ। ਇਹ ਜਿਹੜਾ ਟੁੱਟ ਦਾ ਮਸਲਾ ਕਿਸਾਨ ਵੀਰੋ, ਇਹ ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਕੇਂਦਰ ਸਰਕਾਰ ਦੇ ਵੱਲੋਂ ਬੈਨ ਕੀਤਾ ਗਿਆ ਸੀ ਕਿ ਆਪਾਂ ਟੁੱਟ ਜਿਹੜੀ ਹੈਗੀ ਆ, ਟੁੱਟ ਵਾਲਾ ਝੋਨਾ ਉਹ ਬਾਹਰਲੇ ਦੇਸ਼ਾਂ ਵਿੱਚ ਨਹੀਂ ਭੇਜਣਾ। ਪਰ ਇਹ ਖੁਸ਼ਖਬਰੀ ਆ ਹੁਣ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੀ ਕੇਂਦਰ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਜਿਹੜਾ ਇਹ ਬੈਨ ਆ ਉਹ ਖੋਲ੍ਹ ਦਿੱਤਾ ਗਿਆ। ਹੁਣ ਸਾਰਾ ਝੋਨਾ ਚੱਕਿਆ ਜਾਊਗਾ। ਉਹ ਤੁਹਾਡੇ ਸਿਰ ਤੇ ਵੀ ਤੁਸੀਂ ਕਿਵੇਂ ਚੁਕਾਉਣਾ, ਕਿਵੇਂ ਉੱਥੇ ਉਹਨਾਂ ਨਾਲ ਗੱਲ ਕਰਨੀ ਆ। ਜੇ ਕੋਈ ਕਹਿੰਦਾ ਹੈਗਾ ਵੀ ਟੁੱਟ ਵਾਲਾ ਝੋਨਾ ਨਹੀਂ ਚੱਕਦੇ, ਹੁਣ ਇਹ ਬੈਨ ਖੋਲ੍ਹ ਦਿੱਤਾ ਗਿਆ ਹੈਗਾ, ਟੁੱਟ ਵਾਲਾ ਝੋਨਾ ਚੱਕਿਆ ਜਾਊਗਾ। P R ਇੱਕ ਸੌ ਛੱਬੀ ਜਿਹੜਾ ਕਿ ਕੱਲ੍ਹ ਪੰਜਾਬ ਸਰਕਾਰ ਵੱਲੋਂ ਵੀ ਇਸ ਨੂੰ ਪੂਰੀ ਮਾਨਤਾ ਦੁਬਾਰਾ ਤੋਂ ਫੇਰ ਦਿੱਤੀ ਗਈ ਹੈ, ਐਲਾਨ ਕੀਤਾ ਗਿਆ ਵੀ ਤੁਸੀਂ P R ਇੱਕ ਸੌ ਛੱਬੀ ਝੋਨਾ ਲਾਓ, ਅਸੀਂ ਚੱਕਾਂਗੇ। ਸੋ ਟਾਈਮ ਥੋੜ੍ਹਾ ਲੈਂਦਾ, ਝਾੜ ਵਧੀਆ ਰਹਿੰਦਾ, ਸੋ ਪਾਣੀ ਦੀ ਵੀ ਬਚਤ ਹੁੰਦੀ ਆ ਤੇ ਕਿਸਾਨ ਭਰਾਵੋ ਵਿੱਚ ਇਹਦੇ ਫਾਇਦਾ ਹੈਗਾ, ਆਪਾਂ ਫਸਲਾਂ ਵੀ ਤਿੰਨ ਲੈ ਸਕਦੇ ਹਾਂ। ਕਣਕ ਤੋਂ ਬਾਅਦ ਆਪਾਂ ਮੂੰਗੀ ਬੀਜ ਸਕਦੇ ਹਾਂ ਛੱਠੀ, ਸੋ ਉਸ ਤੋਂ ਬਾਅਦ ਆਪਾਂ ਝੋਨਾ ਲਗਾ ਸਕਦੇ ਹਾਂ। ਤੇ ਬਾਕੀ ਜਿਹੜੇ ਭਰਾ ਹਾਈਬ੍ਰਿਡ ਝੋਨਾ ਬੀਜਦੇ ਸੀ, ਉਹਦੇ ਵਿੱਚ ਵੀ ਟੁੱਟ ਬਣਦੀ ਸੀ, ਪਰ ਉਹਨਾਂ ਲਈ ਇਹ ਮਾੜੀ ਖਬਰ ਆ ਵੀ ਪੰਜਾਬ ਸਰਕਾਰ ਵੱਲੋਂ ਹਾਈਬ੍ਰਿਡ ਝੋਨੇ ਦੇ ਉੱਪਰ ਸਖਤ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਆ। ਹੁਣ ਇਹ ਹਾਈਬ੍ਰਿਡ ਝੋਨਾ ਤੁਸੀਂ ਨਾ ਲਾਇਓ, ਕਿਉਂਕਿ ਇਹ ਬੈਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ। ਪੀ ਆਰ ਕਿਸਮਾਂ ਕੋਈ ਵੀ ਹੈ, ਇੱਕ ਸੌ ਇਕੱਤੀ ਵਗੈਰਾ, ਇੱਕ ਸੌ ਛੱਬੀ ਵਗੈਰਾ, ਇਹ ਤੁਸੀਂ ਲਗਾ ਸਕਦੇ ਹੋ। ਇਹ ਤੁਹਾਡਾ ਹੁਣ ਚੱਕਿਆ ਜਾਊਗਾ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।